Hello friend, ਅੱਜ ਆਪਾਂ ਜਿਹੜਾ ਇੱਕ ਰਹਿੰਦਾ ਸੀ ਖਰਗੋਸ਼ ਦਾ ਬੱਚਾ ਫੜਨ ਵਾਲਾ, ਉਹ ਫੜਨਾ। ਉਹ ਦੇਖੋ ਬੈਠਾ, ਉਹਦੇ ਭੱਜ ਗਿਆ, ਭੱਜ ਗਿਆ। ਆਪਾਂ ਟੰਗਲਾ ਲਾਇਆ ਇਹਦਾ, ਇੱਥੇ ਜਾਲ ਫੇਕਿਆ ਹੋਇਆ। ਹੁਣ ਆਪਾਂ ਬਸ ਇਹਦੇ 'ਚ ਦੇਖਣਾ ਵੀ ਆਉਂਦਾ ਕਦੋਂ ਹੈ। ਆਪਾਂ ਇੱਥੇ ਬੈਠੇ ਹਾਂ, ਆਹ ਦੇਖੋ ਰੱਸੀ ਇੱਥੇ ਬੰਨੀ ਹੈ, ਆਪਾਂ ਖੋਲ੍ਹ ਲਈ ਤੇ ਆਹ ਥੱਲੇ ਲੱਗ ਗਿਆ। ਹੁਣ ਆਪਾਂ ਇਹਨੂੰ ਰੱਸੀ ਨਾਲ ਖਿੱਚਣਾ ਤਾਂ ਨੂੰ। ਲਓ ਜੀ, ਹੁਣ ਇਹਦੇ 'ਚ ਜਦੋਂ ਹੀ ਘਾਸ ਆਪਾਂ ਰੱਖ ਦਿੱਤੀ ਵਿੱਚ, ਖਾਣਾ ਆਊਗਾ, ਨਾਲ ਹੀ ਆਪਾਂ ਇਹਨੂੰ ਹੌਲੀ ਹੌਲੀ ਥੱਲੇ ਕਰ ਦੇਣਾ। ਇੱਧਰ ਮੁਰਗੀਆਂ ਫਿਰਦੀਆਂ, ਦੇਖੋ, ਉਹ ਅਸੀਲ ਮੁਰਗੀ ਦੇ ਚੂਚੇ ਫਿਰਦੇ। ਉਹ ਦੇਖੋ ਰੈਬਿਟ ਚੜ੍ਹ ਗਿਆ, ਉਹ ਦੇਖੋ, ਉਹ ਦੇਖੋ।